ਆਹ ਦੇਖੋ, ਆਹ ਬੰਦਾ ਪਿੱਛੇ ਡਿੱਗੀ 'ਚ ਬਿਠਾਇਆ ਹੋਇਆ ਫਤਿਹ।
ਮੈਂ ਨਹੀਂ ਬਸ।
ਆਹ ਬੰਦਾ ਨਾ ਪਿੱਛੇ ਡਿੱਗੀ 'ਚ, ਆਹ ਦੇਖੋ, ਇਹ ਡਿੱਗ ਗਿਆ ਸੀ ਡਿੱਗੀ 'ਚ।
ਮੈਂ ਨਹੀਂ ਪਿੱਛੇ ਦਿਖਾਉਣਾ ਪਿੱਛੇ।
ਆਹ ਦੇਖੋ, ਇਹ ਦੇਖੋ। ਚਲੋ ਜੀ, ਨਹੀਂ ਅਸੀਂ ਆਪਣੇ ਪਿੰਡ ਮੈਂ ਮੈਂ ਅੱਛਾ ਜੀ, ਉਹ ਤਾਂ ਸਾਨੂੰ ਪਤਾ ਹੀ ਹੈ।
ਯਾਰ ਕੀ ਹੋ ਰੱਖਿਆ ਹੈ? ਹਾਂ, ਮੈਂ ਪਾਗਲ ਹੂੰ।
ਹੈਲੋ।
ਨਾਲ ਆ ਡੋਗੀ ਚੱਕ ਕੇ ਗੱਡੀ ਬਿਠਾ ਲਓ ਜਿਹੜਾ ਆਉਂਦਾ
ਕਿਹੜਾ ਡੌਗੀ ਨਾਲ ਆ ਰਿਹਾ? ਜਿਹੜਾ ਹੁੰਦਾ ਜਿੱਦਾਂ ਉਹ ਕਹਿੰਦਾ ਕਹਿੰਦਾ ਜਾ।
ਪਾਪਾ, ਮੈਂ ਵੀ ਗੱਡੀ ਚਲਾਵਾਂ ਨਾਲ ਆ ਕੇ।
ਤੇ ਉਹ ਜਲ ਸਪਲਾਈ।
ਅੱਛਾ, ਅਮਨ ਤੁਹਾਨੂੰ ਇੰਟਰੋਡਕਸ਼ਨ ਦੇਂਦੀ ਹੈ ਸਾਡੇ।
ਆਪਾਂ ਮੈਂ ਵੀ ਗੱਡੀ ਚਲਾਉਣੀ ਹੈ। ਆਪਾਂ ਮੈਂ
ਜਿਹੜਾ ਸਾਬਣ ਦੇ ਬੂਟੇ ਲੱਗਣੇ ਆ, ਵੇਖ ਸਾਬਣਾਂ ਨਾਲ ਸਾਬਣ ਸਾਬਣ ਦੇ ਬੂਟੇ ਨੇ ਲਵੇ।
ਕਾਹਦੇ? ਸ਼ਾਬਾਸ਼, ਤੈਨੂੰ ਕਿੰਨੇ ਕਿਹਾ ਹੈ? ਮੈਂ ਤਾਂ ਤੇਰੇ ਮੂੰਹ 'ਚ ਸੁਣਿਆ ਪਹਿਲੀ ਵਾਰੀ।
ਪਾਪਾ, ਜੋ ਚੁੱਪ ਨਹੀਂ ਹੋ ਰਹੇ।
ਇਹ ਜਿਹੜੇ ਸਾਬਣ ਦੇ ਬੂਟੇ ਕਹਿੰਦਾ, ਛੱਪੜੇ ਸਾਬਣ ਦੇ ਬੂਟੇ ਲੱਗੇ ਆ। ਇਹਨੂੰ ਚੱਕ ਕੇ ਬਾਹਰ ਸੁੱਟੋ ਪਰਨੇ ਟੋਬੇ ਸੁੱਟੋ ਇਹਨੂੰ।
ਪਾਪਾ, ਪਾਪਾ, ਓ ਪਾਪਾ, ਪਾਪਾ, ਗੱਡੀ ਚਲਾਣਾ ਤੁਹਾਡੇ ਨਾਲ?
ਸੁਣ ਲਓ ਉਹਦੀ ਗੱਲ, ਦੱਸੋ।
ਨਹੀਂ ਨਹੀਂ ਨਹੀਂ, ਤੂੰ ਪਾਡੀਆਂ ਤੂੰ ਪਾਡੀਆਂ ਮਾਰਦੀਆਂ ਪਿੰਡ ਚ।
ਨਹੀਂ ਨਹੀਂ ਬੇਟਾ, ਤੁਸੀਂ ਪਿੰਡ ਵੇਖ ਲਓ ਆਪਣਾ।
ਪਾਪਾ ਯਾਰ, ਨਾ ਨਾ।
ਹਾਂ ਅਮਨ ਮੰਮਾ।
ਪਰਾਂ ਲੈ ਜਾ ਮੇਰੇ ਕੋਲ ਇਹਨੂੰ।
ਪਰਨੀਤ, ਤੂੰ ਸਿਆਣਾ ਬਿਆਣਾ, ਤੇਰੇ ਤੋਂ ਇਹ ਉਮੀਦ ਨਹੀਂ ਹੈਗੀ।
ਮੇਰਾ ਜੀ ਕੀਤਾ, ਮੈਂ ਚਲਾ ਟਰਾਈ ਕਰਕੇ ਦੇਖ।
ਕੁਛ ਮਰਜ਼ੀ ਹੋਏ, ਪਿੱਛੇ ਪਾਟੇ ਢਿੱਡ ਨੇ ਆਪਣਾ ਉਹ ਕੀਤਾ ਹੋਇਆ।
ਇਹ ਪਰਨੀ ਤੇ ਹੈ ਕੀ, ਪਹਿਲਾਂ ਮੈਨੂੰ ਦੱਸੋ। ਵਾਈਫਾਈ ਬੰਦ ਹੋ ਗਿਆ ਮੇਰਾ?
ਬਸ ਨਹੀਂ ਚੱਲ ਰਿਹਾ,
ਕਦੋਂ ਨੀ ਚੱਲਣ ਦਿਆ?
ਸਾਰਿਆਂ ਦਾ ਚੱਲ ਰਿਹਾ, ਤੇਰਾ ਗੱਲੀ ਦਾ ਨਹੀਂ ਚੱਲ ਰਿਹਾ।
ਮੁੰਡੇ ਅੱਥਰੇ ਝੱਕਦੇ ਨੇ।
ਹੂੰ, ਹੁਣ ਕਿੱਧਰ ਤਿਆਰੀ? ਬੋਲ।
ਮੇਰੀ ਮਰਜ਼ੀ, ਮੈਂ ਕਿਤੇ ਨਹੀਂ ਜਾ ਸਕਦਾ।
ਅੱਛਾ, ਜਾ ਕੇ ਦਿਖਾ, ਗੇਟੋਂ ਨਿਕਲ ਕੇ ਦਿਖਾ। ਸ਼ਾਬਾਸ਼ ਤੇਰੇ। ਉਹ ਬੰਦਾ ਤਿਆਰੇ ਲਾਤਾ। ਤੇ ਅੱਜ ਅਸੀਂ ਕੜੀ ਬਣਾਣੀ ਤੇ ਕੜੀ ਦੀ ਤਿਆਰੀ ਕਰ ਲਈ ਮੈਂ। ਮੰਮੀ ਦੀ ਗੱਲ ਸੁਣੋ, ਮਾਲ ਕੱਟ ਕੇ ਰੱਖ ਲਿਆ ਏ। ਲਓ ਜੀ, ਇੱਧਰ ਕੜੀ ਦਾ ਸਮਾਨ ਆਪਾਂ ਨੇ ਤਿਆਰ ਕਰ ਲਿਆ। ਲਸਣ, ਮੇਥੇ ਵੀ ਪਾਣੇ ਆ ਕੜੀ 'ਚ। ਇੱਧਰ ਕੜੀ ਪੱਤਾ, ਥੋੜੇ ਜਿਹੇ ਮੇਥੇ ਮੈਂ ਇਹਦੇ ਉੱਪਰ ਪਾਤੇ, ਪਰ ਉਹ ਗਿੱਲੇ ਸੀਗੇ, ਫਿਰ ਮੈਂ ਚਲ ਬਾਅਦ 'ਚ ਪਾਉਂਗੀ। ਤੇ ਇੱਧਰ ਮੈਂ ਪਿਆਜ਼ ਕੱਟ ਕੇ ਰੱਖ ਲਏ ਨੇ, ਥੋੜੇ ਜਿਹੇ ਆਲੂ ਪਾਉਂਗੀ ਤੇ ਥੋੜੇ ਜਿਹੇ ਆਲੂ ਮੈਂ ਪਾਣੇ ਨੇ ਪਕੌੜਿਆਂ ਦੇ ਵਿੱਚ। ਤੇ ਕੋਈ ਸਬਜ਼ੀ ਸੁਬਜ਼ੀ ਖਾਣ ਦਾ ਨਾ ਜੀ ਨਹੀਂ ਕਰਦਾ ਹੈਗਾ। ਉਧਰੋਂ ਰਾਜੇ ਦਾ ਫੋਨ ਆਇਆ ਹੋਇਆ, ਪਰਨੀਤ ਪਿੱਛੇ ਮੁੜ ਗਿਆ ਕਿ ਮਾਮੂ ਵਲੌਗ ਬਣ ਰਿਹਾ ਹੈ ਤੇ ਮੈਂ ਪਹਿਲਾਂ ਰਾਜੇ ਦੇ ਨਾਲ ਗੱਲ ਕਰ ਲਾਂ। ਰਾਜਾ ਸਭ ਸਭ ਤੋਂ ਵੱਧ ਜ਼ਰੂਰੀ ਹੈ, ਪਹਿਲਾਂ ਰਾਜੇ ਨਾਲ ਗੱਲ, ਉਹ ਤੋਂ ਬਾਅਦ ਆਪਾਂ ਵਲੌਗ ਬਣਾਵਾਂਗੇ। ਇੱਧਰ ਮੈਂ ਬੇਸਨ ਛਾਣ ਕੇ ਰੱਖ ਲਿਆ ਹੈ, ਪਕੌੜਿਆਂ 'ਚ ਵੀ ਪਾਉਣਾ ਹੈ। ਬਸ ਫਟਾਫਟ ਕੜੀ ਬਣਾ ਕੇ ਨਾਲ ਮੈਂ ਪਕੌੜੇ ਬਣਾਉਣੇ ਸ਼ੁਰੂ ਕਰ ਦੂੰਗੀ। ਹੁਣ ਰੋਟੀ ਬਣਾਉਣੀ ਜਾਂ ਚੌਲ ਬਣਾਉਣੇ ਉਹ ਪਤਾ ਨਹੀਂ, ਹੁਣ ਮੈਂ ਅਮਨ ਨੂੰ ਕਹੂੰਗੀ, ਫਿਲਹਾਲ ਉਹ ਵੀਡੀਓ ਬਣਾ ਰਹੀ ਹੈ, ਉਹਨੂੰ ਕਹਾਂਗੀ ਕਿ ਤੂੰ ਬਣਾ, ਕਿਉਂਕਿ ਇਸ ਤੋਂ ਬਾਅਦ ਮੈਂ ਕਰਵਾਉਣਾ ਫਤਿਹ ਨੂੰ ਕੰਮ ਤੇ ਮੇਰੇ ਕੋਲ ਟਾਈਮ ਬਹੁਤ ਜ਼ਿਆਦਾ ਘੱਟ ਹੈ। ਤੁਹਾਨੂੰ ਪਤਾ ਹੀ ਹੈ ਸ਼ਾਮ ਨੂੰ ਬਹੁਤ ਜ਼ਿਆਦਾ ਬਿਜ਼ੀ ਸ਼ਡਿਊਲ ਹੁੰਦਾ ਹੈ।
ਹਾਂ, ਜੱਟ ਕਾ।
ਸਾਡੇ ਘਰੇ ਨਾ ਬੰਦਾ ਇਹ ਬਹੁਤ ਜ਼ਿਆਦਾ ਤੰਗ ਕੀਤਾ ਹੋਇਆ ਨੇ ਸਾਰਿਆਂ ਨੂੰ, ਘੜੀ ਘੜੀ ਪਾਣੀ ਪਾਣੀ ਪਾਣੀ।
ਮਮਾ, ਮਮਾ, ਦੇਖੋ, ਮੈਂ ਤੁਹਾਨੂੰ ਚੀਜ਼, ਇੱਥੇ ਖੜੇ ਰਹੋ, ਇੱਥੇ ਖੜੇ ਰਹੋ।
ਹਾਂਜੀ ਹਾਂਜੀ ਹਾਂ, ਦਿਖਾਓ।
ਬਹੁਤ ਘੈਂਟ ਚੀਜ਼ ਹੈ, ਇੱਥੇ ਹੀ ਖੜੇ ਰਹੋ।
ਪਤਾ ਨਹੀਂ ਹੁਣ ਇਹਨੇ ਕੀ ਦਿਖਾਣਾ ਮੈਨੂੰ। ਓਹੋ ਯਾਰ, ਮੈਂ ਨਹੀਂ ਦੇਖ ਰਹੀ।
ਇਹ ਦੇਖ ਰਹੇ, ਪੱਕੀ ਗੱਲ ਹੈ?
ਹਾਂ ਹਾਂ ਹੈਂ, ਹਾਂ ਪੱਕੀ ਗੱਲ ਹੈ।
ਪੱਕੀ ਗੱਲ?
ਪਤਾ ਨਹੀਂ ਕੀ ਦਿਖਾਣਾ, ਰੱਬ ਹੀ ਜਾਣਦਾ ਹੈ ਜਾਂ ਮੰਮਾ ਮੈਨੂੰ ਪਤਾ ਨਹੀਂ ਕੀ ਦਿਖਾਣਾ, ਮੈਨੂੰ ਬਾਹਰੇ ਖੜਾ ਕਰ ਗਿਆ ਹੈ।
ਹੈਲੋ।
ਅੱਛਾ, ਪਤਾ ਦਵਿੰਦਰ ਦੀਦੀ ਨੇ ਬੜੀ ਸੋਹਣੀ ਸਲਾਹ ਦਿੱਤੀ, ਕਹਿੰਦੇ ਜਦੋਂ ਤੁਸੀਂ ਵੀਡੀਓ ਬਣਾਉਂਦੇ ਗਗਨ ਤੇ ਐਦਾਂ ਨਾ ਕਿਹਾ ਕਰੋ ਵੀ ਅੱਜ ਘਰੇ ਕੋਈ ਵੀ ਹੈ ਨਹੀਂ, ਤੇ ਗੱਲ ਵੀ ਸਹੀ ਹੈ। ਟਾਈਮ ਬਹੁਤ ਖਰਾਬ ਚੱਲ ਰਿਹਾ, ਬੁਰਾ ਹਾਲ ਹੋਇਆ ਪਿਆ ਸੱਚੀ।
ਗਾਇਸ, ਪੈਸਾ ਹੈ।
ਓਏ ਨੋ ਫਤਿਹ,
ਗਾਇਸ, ਮੇਰਾ ਬੁਟੀਕ ਵਾਲਾ ਰਿਸ਼ਤਾ।
ਲੱਭ ਚ ਵਿੱਚ ਫੋਨ ਪਿਆ ਬੁਟੀਕ ਵਾਲਾ।
ਕੀ ਉਹ ਪਿਆ ਤੇਰਾ ਰਜਿਸਟਰ ਡਰਾਇੰਗ ਰੂਮ 'ਚ।
ਕਿਹਦਾ ਫੋਨ ਆਉਂਦਾ?
ਤੇ ਆਪਣੀ ਇਧਰ ਕੜੀ ਬਣ ਗਈ ਜੀ। ਕੜੀ ਦੀ ਮੈਂ ਤੁਹਾਨੂੰ ਲੁੱਕ ਦਿਖਾਨੀ ਆ।
ਤੂੰ ਤੂੰ ਨਾ ਮਮਾ ਜੀ ਨਾ ਮਮਾ।
ਆ ਲਓ ਜੀ, ਹਾਂ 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 ਹਾਂ। ਤੇ ਨਾਲ ਇੱਕ ਪਾਸੇ ਮੈਂ ਚੌਲ ਰੱਖਤੇ ਨੇ ਤੇ ਹੁਣ ਮੈਂ ਕੜੀ ਟੇਸਟ ਕਰਕੇ ਦੇਖਦੀ ਆ। ਸੱਚੀ ਇਹਨੂੰ ਵੀ ਹਿੰਗ ਦਾ ਤੜਕਾ ਰਹਿ ਗਿਆ ਲਾਉਣ ਵਾਲਾ, ਉਹ ਮੈਂ ਲਾਨੀ ਆ। ਕੜੀ ਤੇ ਬਣ ਗਈ ਕੜ ਕੜ ਕੇ, ਪਰ ਗਰਮੀ 'ਚ ਕੜ ਗਏ ਆਪਾਂ ਵੀ, ਇੰਨਾ ਨਜਾਇਜ਼ ਹੀ ਪਸੀਨਾ ਆਉਂਦਾ ਯਾਰ, ਨਜਾਇਜ਼ ਹੀ ਸੱਚੀ। ਤੇ ਇੱਧਰ ਇੱਕ ਪਾਸੇ ਸੂਟਾਂ ਦੀ ਵੀਡੀਓ ਸ਼ੋ, ਸੂਟਾਂ ਦੀ ਵੀਡੀਓ ਬਣ ਰਹੀ ਹੈ ਆਪਣੀ ਇੰਸਟਾਗ੍ਰਾਮ ਤੇ ਪਾਉਣ ਵਾਸਤੇ ਬਣ ਰਹੀ ਹੈ ਨਾ ਇਹ ਵੀਡੀਓ।
ਯੈਸ, ਇੰਸਟਾਗ੍ਰਾਮ ਤੇ ਵੀ
ਓਕੇ, ਆਪ ਪਲੀਜ਼ ਥੋੜੀ ਸੀ ਸਾਈਡ ਲੈਂਗੇ।
ਤੇ ਅੱਜ ਗਏ ਨਹੀਂ ਹੈਗੇ।
ਔਰ ਸ਼ਾਰਟਸ ਵੀ।
ਹਾਂ, ਗਗਨ ਕਿੱਥੇ ਕਹਿ ਰਹੀ ਬੁਟੀਕ ਮੇਰਾ ਫੋਨ ਪਿਆ ਗਗਨ।
ਲਓ ਜੀ, ਆਹ ਦੇਖੋ, ਉਹ ਤੇ ਪਿਆ, ਉੱਥੇ ਪਿਆ ਸੀ।
ਰਜਿਸਟਰ ਵੀ ਸੀ।
ਆਹ ਦੇਖੋ ਜੀ, ਇਸ ਤੋਂ ਪਹਿਲਾਂ ਬਹੁਤ ਸਾਰੇ ਸੂਟ ਨੇ ਜਿਹਨਾਂ ਦੀ ਵੀਡੀਓ ਬਣ ਚੁੱਕੀ ਹੈ, ਉਹਨਾਂ ਨੂੰ ਮੈਂ ਦਿਖਾਇਆ ਨਹੀਂ ਹੈਗਾ ਵੀਡੀਓ 'ਚ। ਬੜੇ ਘੈਂਟ ਸੂਟ ਸੀਗੇ। ਹੁਣ ਇਹਦਾ ਦੁਪੱਟਾ ਦੁਪੱਟਾ ਦਿੰਨੇ ਆ ਉੱਪਰ ਤੇ ਫੇਰ ਦੇਖਦੇ ਆ। ਉਹ ਆਹ ਵਾਲੇ ਸੂਟ ਸੀਗੇ, ਆਹ ਦੇਖੋ, ਆਹ ਵੀ ਬਹੁਤ ਪਿਆਰਾ ਸੂਟ ਬਣਿਆ ਹੋਇਆ ਹੈ। ਇੱਕ ਆਹ ਸੀ, ਇਹ ਤਾਂ ਮੈਨੂੰ ਲੱਗਦਾ ਮੈਂ ਤੁਹਾਨੂੰ ਕੱਲ ਦਿਖਾਇਆ ਹੀ ਸੀਗਾ, ਤੇ ਇੱਕ ਆਹ।
ਠੀਕ ਹੈ,
ਤੇ ਆਹ ਦੇਖੋ, ਬੰਦਾ ਫੇਰ ਆ ਗਿਆ, ਇਹਨੂੰ ਹੁਣ ਦਾਲ ਲੱਭ ਗਈ ਕਿਤੋਂ।
ਫੋਨ ਆਇਆ ਸੀ ਤੁਹਾਡਾ ਹੁਣੇ ਤੇ।
ਅਮਨ, ਇਹਨੂੰ ਦਾਲ ਲੱਭ ਗਈ ਬੇਟੈਮੀ। ਫਤਿਹ, ਹੁਣ ਰੋਟੀ ਖਾਣ ਦਾ ਟਾਈਮ ਹੈ।
ਠੀਕ ਹੈ, ਫਤਿਹ ਨਹੀਂ ਖਾਣੀ। ਓਕੇ ਸਰਬਜੀਤ, ਠੀਕ ਹੈ।
ਅਮਨ, ਨਾਲੇ ਆ ਕੈਂਚੀ ਚੁੱਕ ਯਾਰ ਇੱਥੋਂ ਆ ਕਿਤੇ। ਚਲੋ ਜੀ, ਹੋਰ ਇਹ ਰਜਿਸਟਰ ਗੁੰਮ ਹੋ ਗਿਆ। ਅਮਨ ਦਾ ਰਜਿਸਟਰ ਨਹੀਂ ਲੱਭ ਰਿਹਾ, ਪਤਾ ਨਹੀਂ ਕਿੱਥੇ ਗਿਆ ਯਾਰ। ਮੈਂ ਇੱਥੇ ਪਿਆ ਵੇਖਿਆ ਸੀ, ਕਿਤੇ ਪਰਨੀਤ ਨਾ ਅੰਦਰ ਲੈ ਗਿਆ ਹੋਵੇ। ਤੇ ਇੱਧਰ ਨਾਲ ਹੀ ਨਾ, ਇੱਧਰ ਨਾਲ ਹੀ ਇੱਕ ਪਾਸੇ ਕੰਮ ਵੀ ਚੱਲ ਰਿਹਾ। ਕਿਰਤ ਕਰੋ, ਵੰਡ ਛਕੋ, ਨਾਮ ਜਪੋ। ਇਹ ਪੋਸਟਰ ਬਣਾਉਣਾ ਆ, ਫਤਿਹ ਦੀ ਐਕਟੀਵਿਟੀ ਆ, ਸਵੇਰੇ ਬਣਾ ਕੇ ਭੇਜਣਾ ਆ। ਫਤਿਹ ਸਿੰਘ ਜੀ, ਵਾਹ ਜੀ ਵਾਹ ਜੀ ਵਾਹ, ਸ਼ਾਬਾਸ਼।
ਹਮਕੋ ਦਾਲ,
ਹੁਣ ਖਾਣਾ ਖਾਣ ਦਾ ਟਾਈਮ ਹੈ ਪੁੱਤ।
ਸਾਨੂੰ ਦਾਲ ਬਹੁਤ ਪਸੰਦ ਲੱਗਦੀ ਹੈ।
ਅੱਛਾ ਜੀ, ਠੀਕ ਹੈ।
ਅਸੀਂ ਲੋਕ ਬੜੇ ਸੋਹਣੇ ਹਾਂ।
ਅਮਨ ਨੇ ਬੁਟੀਕ ਤੇ ਬਿਜ਼ੀ ਕੀਤਾ ਕੀਤਾ। ਦੇਖੋ, ਅਮਨ ਨੇ ਆਪਦਾ ਰੂਮ ਵੀ ਬਿਜ਼ੀ ਕਰ ਲਿਆ, ਸਾਰਾ ਬੈੱਡ ਬਾਹਰੇ ਬੈੱਡ ਸਾਰਾ ਭਰਿਆ ਹੋਇਆ ਸਮਾਨ ਦਾ, ਹਨਾ ਫਤਿਹ?
ਮਮਾ, ਹਾਂ, ਏਸੀ ਨਹੀਂ ਹੈਗਾ।
ਅਰੇ ਵਾਹ, ਆਹ ਤਾਂ ਤੁਸੀਂ ਚਾਨਣ ਚੜਾਤਾ, ਭਾਜੀ ਨੇ ਲਾਈਟ ਲਾ ਕੇ ਪੂਰਾ ਐਨ ਚਾਨਣ ਚੜਾਤਾ। ਤੇ ਉਹ ਬੰਦਾ ਲੁੱਕ ਕੇ ਨਮਕੀਨ ਖਾ ਰਿਹਾ, ਦੇਖੋ, ਸ਼ਾਬਾਸ਼। ਆ ਲਓ ਜੀ, ਅਮਨ ਦੇ ਚੈਨਲ ਤੇ ਤੁਸੀਂ ਦੇਖਣੀ ਦੇਖਣੀ। ਇੱਧਰ ਦੇਖੋ ਸੂਟ ਦੀ ਪੂਰੀ ਲੁੱਕ। ਇਹ ਬਣਿਆ ਹੋਇਆ ਮੈਨੂੰ ਲੱਗਦਾ ਪਲਾਜ਼ੋ ਨਾਲ, ਹਨਾ? ਹਾਂ, ਪਲਾਜ਼ੋ ਬਣਿਆ ਹੋਇਆ ਜੀ ਨਾਲ।
ਅਮਾ ਦਾ ਚੈਨਲ ਹੈ ਬੇਟਾ, ਮੈਂ ਤੇਰੇ ਨਹੀਂ
ਮੈਂ ਕਿਹਾ ਵੀ ਤੁਸੀਂ ਅਮਨ ਦੇ ਚੈਨਲ ਤੇ ਪੂਰੀ ਵੀਡੀਓ ਵੇਖੋਗੇ ਤੇ ਤੁਸੀਂ ਪਹਿਲਾਂ ਮੇਰਾ ਚੈਨਲ ਤੇ ਵੀ ਵੇਖ ਲਓ, ਕਿਉਂਕਿ ਜਿਹੜਾ ਤੂੰ ਅੱਜ ਸੂਟ ਦਿਖਾਇਆ ਸੀ ਨਾ ਵੀਡੀਓ 'ਚ, ਉਹ ਬੜਾ ਪਸੰਦ ਕੀਤਾ ਸਾਰਿਆਂ ਨੇ, ਉਹ ਪਿੰਕ ਜਿਹਾ।
ਕਿਹੜਾ ਦਿਖਾਇਆ ਸੀ? ਉਹ ਸੂਟ ਵੀ ਟੌਪ ਦਾ ਟੌਪ ਬਣਿਆ ਹੋਇਆ ਹੈ।
ਹਾਂ, ਤੇ ਆਹ ਦੇਖ ਲਓ, ਹਨੇਰੇ 'ਚ ਬੈਠੇ ਪੂਰਾ ਘਰ ਅਮਨ ਨੇ ਇੱਕ ਵੀ ਕਮਰਾ ਨਹੀਂ ਛੱਡਿਆ ਜਿਹਦੇ 'ਚ ਇਹ ਸਮਾਨ ਨਹੀਂ ਪਿਆ ਹੈਗਾ ਬੁਟੀਕ ਦਾ।
ਇਹ ਭੈਣਾਂ ਦਾ ਬੁਟੀਕ। ਓਏ ਤੂੰ ਆ ਵੇ, ਨਿਆਣੇ ਵੀ ਮੇਰੇ ਮਗਰ ਮਗਰ ਨੇ।
ਇਹ ਬੰਦਾ ਦੇਖੋ, ਇਹ ਵੀ ਬੰਦਾ ਨਾਲ ਹੀ ਲਿਟਿਆ ਹੋਇਆ ਅਮਨ ਦੇ। ਤੇ ਅਸੀਂ ਹੁਣ ਅੱਜ ਜਿਹੜਾ ਪੋਸਟਰ ਬਣਾਉਣਾ ਨਾ, ਉਹ ਵੀ ਅਮਨ ਕੋਲ ਲੈਸ਼ਾਂ ਲੈ ਕੇ ਯੂਜ਼ ਕਰਨੀਆਂ ਨੇ ਅਸੀਂ।
ਬਸ ਅਮਨ ਨਾ ਕੁਛ ਹੋ ਜਾਵੇ।
ਹੈਂ ਨਾ ਐ ਕਾਹਤੋਂ ਕਰਨਾ? ਹਾਂ ਲਓ ਜੀ, ਫੁੱਲ ਝੜੀ ਲੈਸ਼। ਇੰਸਟਾ ਤੇ ਜਾ ਕੇ ਵੀਡੀਓ ਦੇਖਿਓ, ਆਪਣਾ ਭੈਣਾਂ ਦਾ ਬੁਟੀਕ ਨਾਮ ਤੇ ਬਣਿਆ ਹੋਇਆ ਸਾਡਾ ਇੰਸਟਾ ਤੇ ਵੀ ਜਿਹੜਾ ਚੈਨਲ ਹੈ, ਤੁਸੀਂ ਉੱਥੇ ਜਾ ਕੇ ਚੈੱਕ ਕਰਿਓ ਸਾਰੇ ਸੂਟਾਂ ਦੀਆਂ ਵੀਡੀਓ। ਮੈਂ ਜਸਟ ਤੁਹਾਨੂੰ ਸੈਟਅਪ ਦਿਖਾ ਰਹੀ ਹਾਂ ਕਿ ਇੰਨੀ ਮਿਹਨਤ ਲੱਗਦੀ ਹੈ, ਦੇਖੋ।
ਮਿਹਨਤ ਕੌਣ ਵੇਂਦਾ ਕਿਸੇ ਦੀ?
ਉਹੀ ਤਾਂ ਚੱਕਰ ਹੈ, ਅਗਲਾ ਮਿਹਨਤ ਨਹੀਂ ਵੇਂਦਾ, ਅਗਲਾ ਇਹ ਵੇਂਦਾ ਕਿ ਪਤਾ ਨਹੀਂ ਰੇਟ ਵੱਧ ਲਾ ਰਹੇ ਨੇ, ਇਹ ਐਂ ਕਰ ਰਹੇ ਨੇ। ਚਲੋ ਉਹ ਭੈਣ ਨੂੰ ਤਾਂ ਆਪਾਂ ਨੇ ਕੱਲ ਕਹਿ ਤਾ ਹਨਾ, ਹੁਣ ਬਾਰ-ਬਾਰ ਕਹਿਣਾ ਚੰਗਾ ਨਹੀਂ ਲੱਗਦਾ ਹੈਗਾ ਅਗਲੇ ਨੂੰ। ਉਹ ਚੀਜ਼ ਨੂੰ ਤੁਸੀਂ ਛੱਡੋ, ਰੱਬ ਦੇਖਦਾ ਵੀ ਅਸੀਂ ਮਿਹਨਤ ਕਰਦੇ ਪਏ ਹਾਂ, ਬਸ ਇੰਨਾ ਹੀ ਬਹੁਤ ਹੈ ਹਨਾ। ਉਹ ਵਾਹਿਗੁਰੂ ਜਾਣਦਾ, ਨਾਲੇ ਕਹਿੰਦੇ ਉਹ ਵਾਹਿਗੁਰੂ ਰਾਜੀ ਰਹੇ, ਲੋਕਾਂ ਦਾ ਤਾਂ ਕੀ ਹੈ। ਦੁਨੀਆ ਨੂੰ ਆਪਾਂ ਕਦੀ ਵੀ ਖੁਸ਼ ਨਹੀਂ ਕਰ ਸਕਦੇ ਤੇ ਇਹ ਕੰਮ ਕਦੀ ਕਰਨ ਦੀ ਕੋਸ਼ਿਸ਼ ਹੀ ਨਾ ਕਰਿਓ। ਅਗਰ ਇਹ ਤੁਸੀਂ ਇਹ ਕਰਨ ਲੱਗ ਗਏ, ਤੁਸੀਂ ਆਪ ਦੁਖੀ ਹੋ ਜਾਓਗੇ, ਲੋਕਾਂ ਨੇ ਤੁਹਾਡੇ ਤੋਂ ਖੁਸ਼ ਨਹੀਂ ਹੋਣਾ ਹੈਗਾ। ਇਹ ਗੱਲ ਮੇਰੀ ਯਾਦ ਰੱਖਿਓ, ਤੁਹਾਡੀ ਨਿੱਕੀ ਜਿਹੀ ਭੈਣ ਦੀ। ਤੇ ਇੱਧਰ ਦੇਖੋ, ਹੁਣ ਮੈਂ ਲੇਸਿਸ ਮੀਨ ਜਿੱਦਾਂ ਜਿਹੜੀਆਂ ਐਕਸਟਰਾ, ਤੇ ਇੱਧਰ ਆ ਜਿਹੜੀਆਂ ਲੇਸਿਸ ਐਕਸਟਰਾ ਬਚ ਜਾਂਦੀਆਂ ਨੇ ਨਾ, ਹੁਣ ਮੈਂ ਇਹਦੇ ਨਾਲ ਡੈਕੋਰੇਸ਼ਨ ਕਰਾਂਗੀ। ਕਰਨਾ ਪੇਂਟ ਦਾ। ਦੇਖੋ ਜੀ, ਇੱਧਰ ਆਪਣਾ ਖਾਣਾ ਪੀਣਾ ਬਣਾ ਕੇ ਮੈਂ ਆ ਗਈ ਤੇ ਨਾਲ ਨਾਲ ਕੰਮ ਚੱਲ ਰਿਹਾ ਤੇ ਸਾਰਾ ਮੈਂ ਕਰ ਲਿਆ। ਹੁਣ ਮੈਂ ਇਹਨੂੰ ਪੇਂਟ ਕਰਨਾ ਸਾਰੇ ਨੂੰ, ਮਤਲਬ ਇਹਦੇ ਉੱਪਰ ਪੇਂਟ ਦੇ ਨਾਲ ਡਰਾ ਕਰਨਾ। ਬੜਾ ਟਾਈਮ ਹੋ ਗਿਆ, ਮੈਂ ਏਟਥ ਕਲਾਸ ਦੇ ਵਿੱਚ ਬਲੈਕ ਨਾਲ।
ਬਲੈਕ ਰੰਗ ਕਰਿਓ, ਸੋਹਣਾ ਲੱਗੂਗਾ। ਹੂੰ ਬ- ਦੇਖੋ, ਬਲੈਕ ਲਿਖਤਾ, ਫਿਰ ਹਲਕਾ ਹਲਕਾ ਉਹਦੀ ਜਿਹੜੀ ਸ਼ੈਡੋ ਹੋਊਗੀ ਨਾ, ਉਹ ਯੈਲੋ ਜਿਹਾ ਰੰਗ ਕਰਿਓ, ਗੋਲਡਨ ਜਿਹਾ ਵਿੱਚ ਵਿੱਚ।
ਹੂੰ
ਆਹ ਦੇਖੋ, ਜਿਵੇਂ ਇਹ- ਇੰਨਾ ਕਰਤਾ, ਇਹ ਇਹਦੀ ਜਿਵੇਂ ਉਰੇ ਹਲਕਾ ਹਲਕਾ ਯੈਲੋ ਲਾਤਾ, ਠੀਕ ਹੈ?
ਫਿਰ ਬਲੈਕ ਇਹਨੂੰ ਆਪਾਂ ਮਾਰਕਰ ਨਾਲ ਕਰ ਦਈਏ। ਹੂੰ ਹੂੰ
ਉਰੇ ਐਂ ਕਰਤਾ, ਇਹਦੇ ਅੰਦਰ ਅੰਦਰ ਯੈਲੋ।
ਫਿਰ ਇਹਨੂੰ ਆਪਾਂ ਬਲੈਕ ਮਾਰਕਰ ਨਾਲ ਨਾ ਕਰ ਦਈਏ, ਸੌਖਾ ਰਹੂਗਾ ਖੰਡ।
ਨਹੀਂ, ਸੋ ਸੋਹਣਾ ਲੱਗਣਾ ਗਾ ਪ੍ਰੋਜੈਕਟ ਉਹਦਾ ਘਰ ਮਾਸੇ ਦੇ ਅਸੀਂ ਬਹੁਤ ਸੋਹਣਾ ਲੱਗੂਗਾ।
ਉਹ ਤਾਂ ਬਲੈਕ ਨਾਲ ਹੋਰ ਹੀ ਨਾ ਕੁਝ ਹੋ ਜੇ। ਚਲੋ, ਸਾਰਾ ਹੀ ਮਤਲਬ ਬਲੈਕ ਨਾਲ ਲਿਖਦਾ।
ਹਾਂ, ਤੇ ਹਲਕਾ ਹਲਕਾ ਵਿੱਚ ਯੈਲੋ ਰੰਗ ਕਰ ਦਾਂਗੇ।
ਚਲੋ ਜੀ, ਹੁਣ ਤਾਂ ਦੇਖੀ ਜਾਊਗੀ, ਜਾਂ ਨਵਾਂ ਬਣਾਉਣਾ ਪਊਗਾ ਜਾਂ ਨੀਤ ਦਾ ਕਹਿਣਾ ਮੰਨ ਲਿਆ ਸੀ ਵੀ ਕੀ ਬਣਦਾ ਦੇਖੋ।
ਬਸ ਥੋੜਾ ਧਿਆਨ ਨਾਲ ਕਰਿਓ।
ਚਲ ਤੂੰ ਐਂ ਕਰ, ਪਹਿਲਾਂ ਨਾ ਜਾ ਕੇ ਮੰਮਾ ਦੀ ਹੈਲਪ ਕਰ ਥੋੜੀ ਜੀ। ਹਾਂ ਹਾਂ, ਬਸ ਮੈਂ ਆ ਗਈ। ਉਹ ਹੈਗਾ ਯਾਰ ਕੁਛ ਬੁਰਸ਼ ਚਾਹੀਦਾ ਸੀ ਮੈਨੂੰ,
ਬੁਰਸ਼ ਹੀ ਬੁਰਸ਼ ਨੇ। ਓਏ, ਉਹਦੇ ਨਾਲ ਕ- ਕਰਨਾ ਸੀ, ਪਤਲੇ ਵਾਲੇ ਨਾਲ।
ਉਹਦੇ ਨਾਲ ਹੀ ਕਰਾਂਗੀ। ਤੁਹਾਨੂੰ ਬਣਨ ਤੋਂ ਬਾਅਦ ਦਿਖਾਉਂਗੀ ਮੈਂ ਕਿਹੋ ਜਿਹਾ ਬਣਿਆ। ਚੱਲ ਪਰਨੀਤ। ਲੋ ਜੀ, ਫਾਈਨਲੀ ਜਿਹੜਾ ਪ੍ਰੋਜੈਕਟ ਬਣਾਉਣੇ ਸੀਗੇ ਆਪਾਂ ਨੇ ਦੋ, ਇੱਕ ਸੀਗਾ ਸਾਡਾ ਮੈਥ the related to the abacus, ਉਹ ਵੀ ਬਣ ਗਿਆ।
ਤੇ ਅੱਜ ਬਟ ਲੇਟ ਹੋ ਗਿਆ, ਮੇਰਾ ਟਾਈਮ ਨਹੀਂ ਲੱਗਿਆ। ਹੁਣ ਮੈਂ ਫਤਿਹ ਦਾ ਜੂੜਾ ਕਰਕੇ ਤੇ ਫੇਰ ਸੌਣਾ ਹੈ। ਬਟ ਮੈਂ ਪਹਿਲਾਂ ਫਤਿਹ ਨੂੰ ਦੱਸ ਰਹੀ ਹਾਂ ਕਿ ਬੇਟਾ ਚਲੋ ਤੁਸੀਂ ਇਹਦਾ ਅਕੋਰਡਿੰਗ ਟੂ the number ਮੈਨੂੰ ਕਰਕੇ ਦਿਖਾਓ।
ਅੰਮਾ, ਅੰਮਾ, ਰੁਕ ਜਾਓ। ਅੰਮਾ, ਸਮਝ ਨਹੀਂ ਲੱਗ ਰਹੀ, ਸਮਝ ਨਹੀਂ ਲੱਗ ਰਹੀ।
ਹਾਂਜੀ, ਰਬੜਸ ਪਾਓ। ਕਿੰਨੀਆਂ ਹੋ ਗਈਆਂ? ਵਨ ਟੂ ਥ੍ਰੀ ਫੋਰ ਹੋ ਗਏ ਬੇਟੇ, ਵਨ ਮੋਰ ਐਡ ਕਰੋ।
ਇੱਕ ਹੋਰ।
ਤੇ ਜਿਹੜਾ ਸਾਡਾ ਹੈਗਾ ਹੈ ਆਪਣਾ ਸੈਕਿੰਡ ਪ੍ਰੋਜੈਕਟ ਪੰਜਾਬੀ ਦਾ, ਉਹ ਵੀ ਬਣ ਕੇ ਰੈਡੀ ਹੋ ਚੁੱਕਿਆ। ਤੇ ਉਹਦੇ 'ਚ ਨਾ ਮੈਂ ਆਪਣੀ ਜਿਹੜੀ ਲੈਸਿਸ ਸੀਗੀਆਂ ਐਕਸਟਰਾ ਬਚੀਆਂ, ਉਹਨਾਂ ਦਾ ਯੂਜ਼ ਕੀਤਾ। ਤੇ ਤੁਸੀਂ ਮੈਨੂੰ ਦੱਸਿਓ ਸਾਰੇ ਜਾਣੇ ਆਹ ਹੈਂਗ ਕਰਨ ਵਾਸਤੇ ਆਹ ਹੈਗੀ ਆ ਪ੍ਰੋਪਰ ਲੁੱਕ, ਕਿਉਂਕਿ ਪਤਾ ਬੱਚੇ ਛੋਟੇ ਨੇ।
Three,
ਦੇਖੋ, ਵੈਸੇ ਮੇਰੇ ਕੋਲ ਬੈਠਾ, ਮੈਨੂੰ ਮਤਲਬ ਦੱਸਿਆ ਕਿ ਕੀ ਹੈ ਮਤਲਬ ਇਸ ਦਾ। ਤੇ ਆਹ ਚੀਜ਼ਾਂ ਜਿਹੜੀਆਂ ਸਾਰੀਆਂ ਲਿਖਣ, ਅਗਰ ਫਤਿਹ ਇੰਨਾ ਵੱਡਾ ਵੱਡਾ ਲਿਖਦਾ ਤਾਂ ਇਹਨੇ ਮਤਲਬ ਹੈਂਡਰਾਈਟਿੰਗ ਬਹੁਤ ਜ਼ਿਆਦਾ ਬੈਡ ਕਰ ਦੇਣੀ ਸੀ।
five.
That's why ਮੈਂ ਇਹਦੀ ਹੈਲਪ ਕੀਤੀ ਆ। ਤੇ ਤੁਸੀਂ ਦੱਸਿਓ ਸਾਰੇ ਜਣੇ ਕਿਵੇਂ ਬਣਿਆ। ਮੈਨੂੰ ਖੁਦ ਨੂੰ ਤਾਂ ਬਹੁਤ ਸੋਹਣਾ ਲੱਗ ਰਿਹਾ। ਮੀਨਸ ਇਦਾਂ ਹੈਂਗ ਹੋ ਜਾਊਗਾ ਇਹ, ਬਹੁਤ ਵਧੀਆ ਲੱਗ ਰਿਹਾ ਹੈ ਨਾ ਫਤਿਹ?
ਹਾਂਜੀ।
ਸੋਹਣਾ ਬਣਿਆ ਨਾ
One, two.
ਫਤਿਹ? ਮੰਮਾ ਨੂੰ ਦਿਖਾ ਕੇ ਆਓ। ਬਟ ਥੋੜਾ ਲੇਟ ਹੋ ਗਏ, ਫਤਿਹ ਦਾ ਜੂੜਾ ਰਹਿ ਗਿਆ, ਬਟ ਕਰਕੇ ਹੀ ਸੌਂਗੀ ਮੈਂ।
Ready, steady, go.
Ready steady India
ਪਾਪਾ।
ਓ Wow, ਕਿਰਤ ਕਰੋ, ਵੰਡ ਛਕੋ, ਨਾਮ ਜਪੋ।
go. ਓ
ਕਿੰਨਾ ਸੋਹਣਾ ਲਿਖਿਆ। ਲੈਸ਼ਾਂ ਹੀ ਬੜੀਆਂ ਲਾਈਆਂ ਨੇ ਤੇ ਇਹ ਕਿੱਥੋਂ ਲਈਆਂ ਲੈਸ਼ਾਂ? ਭੈਣਾਂ ਦੇ ਬੁਟੀਕ ਤੋਂ ਲਈਆਂ ਨੇ ਇਹ?
ਯੈਸ, ਭੈਣਾਂ ਦੇ ਬੁਟੀਕ ਤੋਂ ਲਈਆਂ ਨੇ।
ਇਹ ਪਤਾ ਆਪਣੇ ਬੁਟੀਕ 'ਚ ਵਾਪਸ ਲੈ ਕੇ ਲਾ ਦਿਓ।
ਹਾਂ ਫਤਿਹ ਜੀ, ਮੈਮ ਨੇ ਕਿਹਾ ਜੇ ਬਾਕੀ ਇਹ ਨਹੀਂ ਪਤਾ ਵੀ ਉਹ ਮੇਬੀ ਰੱਖ ਲੈਣ ਕਿ ਉੱਥੇ ਹੈਂਗ ਕਰਨਗੇ।
ਠੀਕ ਹੈ।
ਜੇ ਨਹੀਂ ਹੋਇਆ ਨਾ ਤੇ ਮੈਮ ਨੂੰ ਕਿਹਾ, ਮੈਮ ਮੁਝੇ ਰਿਟਰਨ ਕਰ ਦੋ, ਹਮ ਆਪਣੀ ਬੁਟੀਕ ਪੇ ਲਗਾਏਂਗੇ।
ਹਾਂ, ਕਿ ਅਸੀਂ ਆਪਣੀ ਬੁਟੀਕ 'ਚ ਲਾਵਾਂਗੇ।
ਠੀਕ ਹੈ, ਠੀਕ ਹੈ।
ਠੀਕ ਹੈ, ਮੈਮ ਨੂੰ ਕਿਹੜਾ ਪਤਾ ਹੋਊਗਾ ਬੁਟੀਕ ਕੀ ਹੁੰਦਾ ਹੈ।
ਲੈ, ਕਹਿੰਦਾ ਮੈਮ ਨੂੰ ਕਿਹੜਾ ਪਤਾ ਹੋਊਗਾ ਬੁਟੀਕ ਕੀ ਹੁੰਦਾ।
ਲੈ ਮੈਡਮ ਨਾਲ ਆਪਣੀ ਬੁਟੀਕ ਦਾ ਨਾਮ ਦੱਸ ਕੇ ਆਈ। ਮੈਡਮ ਆਪਣੇ ਬੁਟੀਕ ਦਾ ਨਾਮ ਵੀ ਦੱਸ ਕੇ ਆਇਓ ਕਿ ਮੈਡਮ ਜੀ, ਭੈਣਾਂ ਦੇ ਬੁਟੀਕ ਤੋਂ ਸੋਹਣੇ ਸੋਹਣੇ ਸੂਟ ਬਣਾਓ।
ਤੁਹਾਨੂੰ ਤੁਹਾਨੂੰ ਇੱਕ ਫ੍ਰੀ ਸੂਟ ਦਵਾਂਗੇ।
ਹਾਂ।
ਚਲੋ ਹੁਣ ਤੁਹਾਡਾ ਜੂੜਾ ਕਰਾਂ ਮੈਂ।
ਫ੍ਰੀ ਸੂਟ ਦੇਵਾਂਗੇ।
ਹਾਂ ਮੈਡਮ ਜੀ, ਤੁਹਾਨੂੰ ਇੱਕ ਫ੍ਰੀ ਸੂਟ ਦਵਾਂਗੇ।